Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ 3 ਨਵੇਂ ਮੈਂਬਰ ਜਿਹੜੇ ਹੈਗੇ ਆ ਭਰਤੀ ਹੋਏ ਆ। ਇਹ ਬਾਪੂ ਜੀ ਨੂੰ ਕਿਤੇ ਠੇਠਰਕੇ ਪਿੰਡ ਆ ਜੀ ਗੁਰਦਾਸਪੁਰ ਜ਼ਿਲ੍ਹੇ ਦਾ, ਉੱਥੇ ਕਿਸੇ ਨੇ ਆਪਣੇ ਘਰੇ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ ਤੇ ਉੱਥੋਂ ਸੂਰੇਵਾਲ ਪਿੰਡ ਦੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵੀਰ ਛਡਾ ਕੇ ਲੈ ਕੇ ਆਏ ਆ। ਉੱਥੋਂ ਉਹਨਾਂ ਨੂੰ ਐਂ ਲੱਗਿਆ ਵੀ ਇਹ ਸਾਡਾ ਭਰਾ ਵਾ ਜਿਹੜਾ 1983 ਚ ਗੁੰਮ ਗਿਆ ਸੀ, ਤੇ ਪਰ ਜਦੋਂ ਉੱਥੋਂ ਲੈ ਕੇ ਆਏ ਬਾਅਦ ਚ ਉਹਨਾਂ ਨੂੰ ਪਛਾਣ ਨਹੀਂ ਆਈ ਪੂਰੀ, ਜਿਹੜੀਆਂ ਨਿਸ਼ਾਨੀਆਂ ਸੀਗੀਆਂ ਸਰੀਰ ਤੇ ਉਹ ਨਹੀਂ ਮੈਚ ਕਰਦੀਆਂ ਸੀ। ਫਿਰ ਉਹ ਵੀਰ ਸਾਡੇ ਕੋਲ ਲੈ ਆਏ ਵੀ ਅਸੀਂ ਇਹਨਾਂ ਦਾ DNA test ਕਰਾਉਣਾ ਚਾਹੁੰਦੇ ਆ, ਵੀ ਸਾਡੀ ਮਦਦ ਕਰੋ, ਵੀ ਜਿੰਨਾ ਟਾਈਮ DNA test ਨਹੀਂ ਹੁੰਦਾ ਓਨਾ ਟਾਈਮ ਤੁਸੀਂ ਇੱਥੇ ਰੱਖ ਲਓ ਆਪਣੇ ਕੋਲੇ। ਤੇ ਵੀ ਫਿਰ ਹੁਣ ਇਹ ਬਾਪੂ ਜੀ ਨੂੰ ਅਸੀਂ ਇੱਥੇ ਐਡਮਿਟ ਕਰਿਆ ਅੱਜ ਸੁਪਨਿਆਂ ਦੇ ਘਰ। ਤੁਸੀਂ ਇਹਨਾਂ ਦੀਆਂ ਤਸਵੀਰਾਂ ਦੇਖੋ ਕਿਹੜੀ ਹਾਲਤ ਦੇ ਵਿੱਚ ਵੀਰ ਹੁਣੀ ਉਹ ਛੁਡਾ ਕੇ ਲਿਆਏ ਸੀ ਇਹਨਾਂ ਨੂੰ ਉੱਥੋਂ। ਬਾਪੂ ਛੱਡ ਦਿਓ ਲੜ। ਤੇ ਹੁਣ ਇਹਨਾਂ ਦਾ ਵੀ ਇਸ਼ਨਾਨ ਪਾਣੀ ਕਰਾ ਕੇ ਇਹਨਾਂ ਨੂੰ ਵੀ ਉਹ ਪਰਿਵਾਰ ਜਿਨ੍ਹਾਂ ਤੋਂ ਛੁਡਾਇਆ ਉਹ ਪਰਿਵਾਰ ਦਾ ਆਪ ਮੰਨਣਾ ਸੀ ਵੀ 40 ਸਾਲ ਪਹਿਲਾਂ ਵੀ ਸਾਡੇ ਤਾਇਆ ਜੀ ਇਹਨਾਂ ਨੂੰ ਲੈ ਕੇ ਆਏ ਸੀ ਕਿਤੋਂ, ਸਾਨੂੰ ਨਹੀਂ ਪਤਾ ਕਿੱਥੋਂ ਲਿਆਏ ਸੀਗੇ, ਤੇ ਤਾਇਆ ਜੀ ਵੀ ਸਾਡੇ ਪੂਰੇ ਹੋ ਗਏ ਜਿਹੜੇ ਇਹਨਾਂ ਨੂੰ ਲੈ ਕੇ ਆਏ ਸੀਗੇ। ਵੀ ਇਹਨਾਂ ਦਾ ਨਾਮ ਵੀ ਨਹੀਂ ਸਾਨੂੰ ਪਤਾ ਸੀ, ਨਾਮ ਵੀ ਅਸੀਂ ਹੀ ਰੱਖਿਆ ਸੀ, ਪ੍ਰਮੋਦ ਕਹਿੰਦੇ ਹਾਂ ਅਸੀਂ ਇਹਨੂੰ। ਤੇ waheguru ਕਿਰਪਾ ਕਰਨ। ਪਰ ਜਿਵੇਂ ਬਾਈਆਂ ਦੀ ਗੱਲ ਤੋਂ ਪਤਾ ਲੱਗਦਾ ਸੀ ਜਿਹੜੇ ਲੈ ਕੇ ਆਏ ਛਡਾ ਕੇ, ਉਹ ਕਹਿੰਦੇ ਵੀ ਸਾਡਾ ਬਜ਼ੁਰਗ ਨਹੀਂ ਹੈਗਾ ਇਹ। ਬਾਕੀ ਹੁਣ DNA test ਕਰਾਵਾਂਗੇ, ਉਹਦੇ 'ਚ ਪਤਾ ਲੱਗ ਜੂ। ਚਲੋ ਨਹੀਂ ਤਾਂ ਸਾਡੇ ਪਰਿਵਾਰ 'ਚ ਬਾਪੂ ਰਹੂਗਾ ਜਿੰਨਾ ਟਾਈਮ ਇਹਦਾ ਘਰ-ਬਾਰ ਨਹੀਂ ਲੱਭਦਾ। ਜੇ ਇਹਨੂੰ ਕੋਈ ਪਛਾਣਦਾ ਤਾਂ ਜ਼ਰੂਰ ਸੰਪਰਕ ਕਰਿਓ। ਪਰ ਅੱਜ ਤੋਂ 40 ਸਾਲ ਪਹਿਲਾਂ ਦਾ ਇਹ ਬਾਪੂ ਜਵਾਨ ਮੁੰਡਾ ਸੀਗਾ ਜਦੋਂ ਇਹ ਘਰੋਂ ਨਿਕਲਿਆ ਸੀ। ਬਾਪੂ ਦੇ ਵੀ ਹੱਥ ਬਾਪੂ ਗੋਪਾਲ ਹੁਣਾਂ ਵਾਂਗੂ ਦੇਖੋ ਐਂ ਐਂ ਵਿੰਗੇ ਜਿਹੇ ਹੋਏ ਹੋਏ ਆ, ਗੋਹਾ ਚੱਕ ਚੱਕ ਕੇ ਨਾ ਦੇਖੋ ਕਹੀ ਹੱਥ 'ਚ ਫੜ ਕੇ ਇੱਦਾਂ ਉਵੇਂ ਹੀ ਹੱਥ ਹੋ ਜਾਂਦੇ ਐ। ਸਾਰਾ ਦਿਨ ਕਹੀ ਨਾਲ ਗੋਹਾ ਚੱਕੀ ਜਾਣਾ ਜਾਂ ਟੋਕਰੇ ਚੱਕੀ ਜਾਣੇ ਜਾਂ ਗੋਹਾ ਚੱਕ ਚੱਕ ਕੇ ਟੋਕਰਿਆਂ 'ਚ ਪਾਈ ਜਾਣਾ, ਆਹੀ ਕੰਮ ਸੀ ਸਾਰਾ ਦਿਨ। 40 ਸਾਲ ਹੋ ਗਏ ਸੀ। ਤੇ ਇਸੇ ਤਰ੍ਹਾਂ ਹੀ ਅੱਜ ਸਾਡੇ ਕੋਲੇ ਬਹੁਤ ਹੀ ਇੰਟੈਲੈਕਚੁਅਲ ਪਰਸਨ ਬਾਪੂ ਜੀ, ਵਾਹਿ ਖਾਲਸਾ, ਪੜ੍ਹੇ ਲਿਖੇ, ਬਹੁਤ ਹੀ ਪੜ੍ਹੇ ਲਿਖੇ ਬਜ਼ੁਰਗ ਸਾਡੇ ਕੋਲ ਪਹੁੰਚੇ ਜਿਹੜੇ ਇਰਾਕ ਦੇ ਵਿੱਚ ਇੰਟਰਨੈਸ਼ਨਲ ਟੀਚਰ ਨੇ, ਇਰਾਕ ਦੇ ਵਿੱਚ ਪੜ੍ਹਾਉਂਦੇ ਸੀ ਉੱਥੇ ਸਮੂਲ ਦੇ ਮਸੂਲ ਸ਼ਹਿਰ ਦੇ ਵਿੱਚ ਇਹ MBA ਦੇ ਜਿਹੜੇ ਸਟੂਡੈਂਟ ਸੀ ਉਹਨਾਂ ਨੂੰ ਪੜ੍ਹਾਉਂਦੇ ਸੀ।
waheguru ਜੀ ਕੀ ਫਤਿਹ।
ਫਿਰ ਉਸ ਤੋਂ ਬਾਅਦ ਪੂਣੇ ਵੀ ਇਹਨਾਂ ਨੇ ਬਹੁਤ ਸਾਲ ਪੜ੍ਹਾਈ ਕਰਾਈ ਹੈ ਬੱਚਿਆਂ ਨੂੰ MBA ਦੇ ਨੂੰ। ਆਪ ਵੀ ਇਹ ਬਹੁਤ ਪੜ੍ਹੇ ਲਿਖੇ ਨੇ, ਡਬਲ MA ਕੀਤੀ ਹੋਈ ਹੈ, ਇੱਕ ਇੰਗਲਿਸ਼ ਦੀ ਇੱਕ ਇਕਨੋਮਿਕਸ ਦੀ।
ਫਿਰ MBA ਕੀਤੀ ਹੋਈ ਆ। ਤੇ ਬਸ ਕੁਛ ਕਿਸਮਤ ਦਾ ਗੇੜ ਕਹਿ ਦਈਏ, ਤੇ ਬਾਪੂ ਜੀ ਦੇ ਵਾਈਫ ਦਾ ਤੇ ਬਾਪੂ ਜੀ ਦਾ ਤਲਾਕ 2015 ਚ ਹੋ ਗਿਆ। ਇੱਕ ਬੇਟੇ ਦਾ ਐਕਸੀਡੈਂਟ 'ਚ ਡੈਥ ਹੋ ਗਈ, ਇੱਕ ਬੇਟੇ ਨੂੰ ਲੈ ਕੇ ਵਾਈਫ ਉਹ ਪੇਕੀ ਚਲੇ ਗਏ ਆਪਣੇ, ਦਿੱਲੀ 'ਚ ਹੀ ਵਿਆਹੇ ਸੀ ਬਾਪੂ ਸ਼ਾਰਦਾ। ਤੇ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ? ਤੇ ਫਿਰ ਹੁਣ ਬਾਪੂ ਜੀ ਪਿਛਲੇ 10 ਸਾਲਾਂ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਰਹਿੰਦੇ ਸੀਗੇ, ਉੱਥੇ ਸੀਗੇ ਬਾਪੂ ਜੀ ਮਨਵਾੜ ਹੈ ਨਾ, ਫਿਰ ਹਜ਼ੂਰ ਸਾਹਿਬ ਚਲੇ ਗਏ। 10 ਸਾਲ ਹੋ ਗਏ ਹਜ਼ੂਰ ਸਾਹਿਬ ਤੇ ਮਨਵਾੜ, ਇਹ ਦੋ ਗੁਰੂ ਘਰਾਂ 'ਚ ਹੀ ਸੇਵਾ ਕੀਤੀ ਹੈ। ਤੇ ਅੱਜ ਬਾਪੂ ਜੀ ਹਜ਼ੂਰ ਸਾਹਿਬ ਤੋਂ ਪਹੁੰਚੇ ਸਾਡੇ ਕੋਲੇ ਲੁਧਿਆਣਾ। ਹੱਥ 'ਚ ਹੀ ਫੜ ਲਓ ਬਾਪੂ ਜੀ। ਸੁਪਨਿਆਂ ਦੇ ਘਰ ਸਟੇਸ਼ਨ ਤੇ ਬੈਠੇ ਸੀ, ਉੱਥੋਂ ਵੀਰ ਸੁਖਪ੍ਰੀਤ ਸਿੰਘ ਇੱਥੇ ਲੈ ਕੇ ਆਏ ਨੇ ਬਾਪੂ ਜੀ ਨੂੰ। ਤੇ ਹੁਣ ਬਾਪੂ ਜੀ ਬਜ਼ੁਰਗ ਹੋ ਗਏ ਨੇ, ਖੁੰਡੀ ਨਾਲ ਚੱਲਦੇ ਨੇ, ਸਰੀਰ 'ਚ ਵੀ ਉਨੀ ਤਾਕਤ ਨਹੀਂ ਬਚੀਗੀ। ਤੇ ਦੂਸਰਾ ਹੁਣ ਦਿੱਕਤ ਆਈ ਹੋਈ ਹੈ ਸ਼ਾਇਦ ਜਾਂ ਗਦੂਦਾਂ ਦੀ ਹੈ ਜਾਂ ਕੋਈ ਵਾਸ਼ਰੂਮ ਦਾ ਤੁਪਕਾ ਤੁਪਕਾ ਕਰਕੇ ਨਿਕਲੀ ਜਾਂਦਾ ਵਾ।
ਨਹੀਂ, ਗਦੂਦਾਂ ਨਹੀਂ।
ਤੇ ਹੁਣ ਕੱਲ੍ਹ ਨੂੰ ਬਾਪੂ ਜੀ ਦੇ ਟੈਸਟ ਵਗੈਰਾ ਕਰਾਵਾਂਗੇ ਤੇ ਉਹਦੇ 'ਚ ਪਤਾ ਲੱਗੂਗਾ ਵੀ ਕੀ ਦਿੱਕਤ ਆ, ਜਿਹਦੇ ਕਰਕੇ ਹੁਣ ਬਾਪੂ ਜੀ ਦਾ ਹਰ ਟਾਈਮ ਕੱਪੜੇ ਗਿੱਲੇ ਹੀ ਰਹਿੰਦੇ ਸੀ, ਕਿਉਂਕਿ ਵਾਸ਼ਰੂਮ ਥੋੜ੍ਹਾ ਥੋੜ੍ਹਾ ਕਰਕੇ ਆਈ ਜਾਂਦਾ ਸੀ। ਤੇ ਉਸ ਕਰਕੇ ਫਿਰ ਗੁਰੂ ਘਰ 'ਚ ਰਹਿਣਾ ਵੀ ਮੁਸ਼ਕਲ ਹੋ ਗਿਆ ਸੀਗਾ, ਕਿਉਂਕਿ ਜਦੋਂ ਆਪਣੀ ਹੀ ਸੁੱਚਮਤਾ ਨਹੀਂ ਰਹੀ ਸਰੀਰ ਦੀ, ਫਿਰ ਬੰਦਾ ਜਿਹੜਾ ਗੁਰਸਿੱਖ ਬੰਦਾ ਜਿਹਨੇ ਸਾਰੀ ਉਮਰ ਗੁਰੂ ਘਰ ਦੇ ਵਿੱਚ ਗੁਰੂ ਦਾ ਸਿੱਖ ਬਣ ਕੇ ਕੱਢੀ ਹੋਵੇ, ਤੇ ਉਹ ਫਿਰ ਇਸ ਤਰ੍ਹਾਂ ਮਲ ਮੂਤਰ ਨਾਲ ਲਿਬੜ ਕੇ ਗੁਰੂ ਘਰ ਦੀ ਡਿਉਢੀ 'ਚ ਨਹੀਂ ਬੈਠ ਸਕਦਾ, ਉਹਦਾ ਫਿਰ ਮਨ ਨਹੀਂ ਮੰਨਦਾ। ਤੇ ਉਸ ਚੀਜ਼ ਨੂੰ ਦੇਖਦੇ ਆ ਫਿਰ ਬਾਪੂ ਹਜੂਰ ਸਾਹਿਬ ਤੋਂ ਟ੍ਰੇਨ ਦੇ ਵਿੱਚ ਇੱਥੇ ਪਹੁੰਚੇ। ਉੱਥੋਂ ਬਾਪੂ ਜੀ ਤੁਹਾਨੂੰ ਕਿਹਨੇ ਕਿਹਾ ਸੀ ਇੱਥੇ ਆਉਣ ਨੂੰ, ਦੱਸਿਆ ਸੀ ਕਿਸੇ ਨੇ?
ਨਹੀਂ, ਮੈਂ ਇਹ ਵੀਡੀਓ ਦੇ ਵਿੱਚ ਦੇਖਿਆ ਸੀ।
ਅੱਛਾ, ਤੁਸੀਂ ਵੀਡੀਓ ਦੇਖਦੇ ਸੀ ਸਾਡੀ।
ਮੈਂ ਤੁਹਾਡੀ ਵੀਡੀਓ ਦੇਖਿਆ।
ਬਾਪੂ ਜੀ ਕਹਿੰਦੇ ਮੈਂ ਤੁਹਾਡੀਆਂ ਵੀਡੀਓ ਦੇਖਦਾ ਸੀਗਾ, ਤੇ ਫਿਰ ਵੀਡੀਓ ਦੇਖ ਕੇ ਤੇ ਮੈਨੂੰ ਲੱਗਿਆ ਵੀ ਮੈਨੂੰ ਉੱਥੇ ਜਾਣਾ ਚਾਹੀਦਾ। ਤੇ ਫਿਰ
ਨਾਲੇ ਮੇਨ ਸਰ ਮੇਰਾ ਇੰਟਰਸਟ ਸੀ ਪੜ੍ਹਾਉਣ ਦਾ ਬੱਚਿਆਂ ਨੂੰ ਕਮ ਸੇ ਕਮ।
ਬੱਚਿਆਂ ਨੂੰ ਪੜ੍ਹਾਉਣ ਦਾ। ਬਾਪੂ ਜੀ ਕਹਿੰਦੇ ਇੰਟਰਸਟ ਸੀ, ਮੈਂ ਵੀਡੀਓ ਦੇਖਦਾ ਸੀ ਵੀ ਤੁਹਾਡੇ ਕੋਲੇ ਬੱਚੇ ਵੀ ਆ ਪੜ੍ਹਾਉਣ ਵਾਲੇ, ਵੀ ਚਲੋ ਨਾਲੇ ਮੇਰੀ ਸੇਵਾ ਲੱਗ ਜੂਗੀ ਜਾ ਕੇ, ਨਾਲੇ ਮੇਰਾ ਟਾਈਮ ਪਾਸ ਹੋ ਜੂ, ਨਾਲੇ ਮੈਂ ਆਪਦਾ ਜੀਵਨ ਆ ਜਿਹੜਾ।
ਬੱਚਿਆਂ ਨੂੰ। ਹਾਂ, ਨਾਲੇ ਥੋੜ੍ਹਾ ਟਾਈਮ ਪਾਸ।
ਤੇ ਬਾਕੀ ਬਾਪੂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਬੇਨਤੀ ਹੈ, ਕੋਈ ਰਿਸ਼ਤੇਦਾਰ ਬਾਪੂ ਦਾ, ਮਾਸੀ, ਭੂਆ, ਮਾਮੇ ਦਾ ਭਤੀਜਾ, ਭਤੀਜੀ, ਭਾਣਜਾ, ਭਾਣਜੀ ਕੋਈ ਵੀਡੀਓ ਦੇਖਦਾ ਸਾਡੀ, ਵੀ ਮਿਲ ਕੇ ਜਾਓ ਆ ਕੇ ਭਾਈ। ਚਲੋ ਜ਼ਿੰਦਗੀ 'ਚ ਗੁੱਸੇ ਗਿੱਲੇ ਚੱਲਦੇ ਰਹਿੰਦੇ। ਇਹਨਾਂ ਦੀ ਵਾਈਫ ਨੂੰ ਵੀ ਬੇਨਤੀ ਹੈ, ਇਹਨਾਂ ਦੇ ਬੇਟੇ ਨੂੰ ਵੀ ਬੇਨਤੀ ਆ। 15 ਸਾਲ ਹੋ ਗਏ ਬਾਪੂ ਹੁਣ ਮਿਲਿਆ ਨਹੀਂ ਉਹਨਾਂ ਨੂੰ।
ਤੇ ਜੇ ਮਿਲਣ ਆ ਕੇ ਤਾਂ ਧੰਨਵਾਦ ਹੋਊਗਾ ਉਹਨਾਂ ਦਾ ਵੀ। ਤੇ ਇੱਕ ਨਾ, ਧੰਨਵਾਦ ਬਾਪੂ ਜੀ, ਧੰਨਵਾਦ। ਤੇ ਇੱਕ ਤੀਸਰੇ ਮੈਂਬਰ ਸਾਡੇ ਇਹ ਵੀਰਾ ਬਲਵੀਰ ਸਿੰਘ ਸੋਨੀ ਗਰੇਵਾਲ, ਇਹ ਵੀਰਾ ਘਰੇ ਸੰਗਲ ਨਾਲ ਬੰਨ੍ਹਿਆ ਹੋਇਆ ਸੀਗਾ। ਆ ਲੈ ਵੀਰੇ, ਤੇ ਇਹਨੂੰ ਵੀ ਵੀਰੇ ਨੂੰ ਅਸੀਂ ਅੱਜ ਇਹਦੇ ਪਿੰਡੋਂ ਸੰਗਲ ਨਾਲ ਬੰਨੇ ਹੋਏ ਨੂੰ ਖੋਲ ਕੇ ਲੈ ਕੇ ਆਏ ਆ। ਇਹ ਵੀਰਾ, ਆ ਲੈ ਸੋਨੀ ਵੀਰੇ, 2022 ਦੇ ਵਿੱਚ ਅਸੀਂ ਪਹਿਲਾਂ ਇਹਨੂੰ ਵੀਰੇ ਨੂੰ ਸੰਗਲ ਨਾਲ ਬੰਨੇ ਹੋਏ ਨੂੰ ਛੁਡਾ ਕੇ ਲੈ ਕੇ ਆਏ ਸੀ ਇਹਨਾਂ ਦੇ ਪਿੰਡੋਂ, ਤੇ 10 ਸਾਲਾਂ ਤੋਂ ਬੰਨਿਆ ਹੋਇਆ ਸੀ ਵੀਰਾ ਘਰੇ। ਤਾਂ ਫਿਰ ਇਹ ਵੀਰਾ ਸਾਡੇ ਕੋਲ ਰਿਹਾ ਸਾਲ ਡੇਢ ਸਾਲ, ਬਿਲਕੁਲ ਠੀਕ ਹੋ ਗਿਆ, ਸਾਡੇ ਨਾਲ ਸੇਵਾ ਕਰਾਉਣ ਲੱਗ ਗਿਆ ਭਾਂਡਿਆਂ ਦੀ, ਕੱਪੜਿਆਂ ਦੀ। ਤਾਂ ਫਿਰ ਇਹਦਾ ਭਰਾ ਤੇ ਇਹਦੀ ਮੰਮੀ ਆ ਕੇ ਇਹਨੂੰ ਲੈ ਗਏ, ਕਹਿੰਦੇ ਅਸੀਂ ਲੈ ਕੇ ਜਾਣਾ ਵੀ ਹੁਣ ਠੀਕ ਆ ਇਹ। ਤੇ ਘਰੇ ਲਿਜਾ ਕੇ ਚਲੋ ਫਿਰ 2 ਕੁ ਮਹੀਨੇ ਤਿੰਨ ਠੀਕ ਰਿਹਾ, ਦਵਾਈ ਦਵੂਈ ਨਹੀਂ ਖਾਧੀ। ਅਸੀਂ ਉਹਨਾਂ ਨੂੰ ਕਿਹਾ ਵੀ ਸੀ ਵੀ ਹਜੇ ਇਹਦੀ ਦਵਾਈ ਚੱਲਦੀ ਆ 1.5-2 ਸਾਲ, ਵੀ ਕੋਰਸ ਪੂਰਾ ਹੋ ਲੈਣ ਦਿਓ। ਚਲੋ ਉਹਨਾਂ ਨੂੰ ਐ ਸੀ ਵੀ ਹੁਣ ਠੀਕ ਆ, ਘਰ ਦੇ ਕੰਮ ਕਾਰ ਕਰੂਗਾ। ਚਲੋ ਲੈ ਗਏ ਤੇ ਬਸ ਫਿਰ ਉਹੀ ਹਾਲ ਫੇਰ ਹੋ ਗਿਆ ਤੇ ਫੇਰ ਉਹਨਾਂ ਨੇ ਸੰਗਲ ਨਾਲ ਬੰਨ੍ਹਤਾ। ਹੁਣ ਅੱਜ ਦੀਆਂ ਤਸਵੀਰਾਂ ਤੁਸੀਂ ਦੇਖੋ, ਜਦੋਂ ਬਾਈ ਨੂੰ ਸੰਗਲ ਨਾਲ ਬੰਨੇ ਨੂੰ ਖੋਲ ਕੇ ਲੈ ਕੇ ਆਏ ਆ ਤੇ ਕਿਵੇਂ ਇਹ ਬਾਈ ਉੱਥੇ ਸੰਗਲ ਨਾਲ ਬੰਨਿਆ ਹੋਇਆ, ਉੱਥੇ ਹੀ ਮਲ ਮੂਤਰ ਕਰੀ ਜਾਂਦਾ ਸੀ, ਨਗਨ ਅਵਸਥਾ ਹੀ, ਬਸ ਇੱਕ ਕੱਛਾ ਪਾਇਆ ਸੀ, ਉਹ ਵੀ ਸਾਰਾ ਫਟਿਆ ਪਿਆ ਸੀਗਾ, ਇਕੱਲਾ ਹੀ ਬੋਲੀ ਜਾਂਦਾ ਸੀ ਉੱਚੀ ਉੱਚੀ। ਤੇ ਹੁਣ ਦੇਖੋ waheguru ਦੀ ਕਿਰਪਾ ਨਾਲ ਇੱਥੇ ਆ ਕੇ ਵੀਰਾ ਬਿਲਕੁਲ ਸ਼ਾਂਤ ਆ, ਉਹੀ ਬਾਈ ਆ, ਕੋਈ ਦਵਾਈ ਨਹੀਂ ਦਿੱਤੀ ਹਜੇ ਤੱਕਰ, ਕੁਛ ਨਹੀਂ। ਬਸ ਇਹ ਪ੍ਰਮਾਤਮਾ ਦੇ ਇਸ ਘਰ ਦੇ ਵਿੱਚ ਬਰਕਤ ਆ, ਉਹਦੀ ਕਿਰਪਾ ਵਾ, ਉਹਦੀ ਮਿਹਰ ਆ। ਤੇ ਉਹੀ ਸੋਨੀ ਬਾਈ ਬਿਲਕੁਲ ਇੱਕ ਵਾਰ ਵੀ ਉੱਚਾ ਸ਼ਬਦ ਨਹੀਂ ਬੋਲਿਆ ਜਦੋਂ ਦਾ ਆਇਆ। ਤੇ ਉੱਥੇ ਮੰਨ ਲਓ ਸਾਨੂੰ ਵੀ ਨਹੀਂ ਸੀ ਬੋਲਣ ਦੇ ਰਿਹਾ। ਤੇ ਇਹ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ ਸਦਕਾ ਇਸ ਘਰ ਦਾ ਔਰਾ ਇਸ ਤਰ੍ਹਾਂ ਦਾ ਬਣਿਆ, ਜਿਹਦੇ ਕਰਕੇ ਇਸ ਤਰ੍ਹਾਂ ਦੀਆਂ ਰੱਬੀ ਰੂਹਾਂ ਦੀ ਅਸੀਂ ਸੇਵਾ ਕਰ ਪਾਉਂਦੇ ਹਾਂ। ਚੱਲੀਏ ਬਾਪੂ ਜੀ ਹਸਪਤਾਲ ਨੂੰ, ਆ ਜਾਓ ਉੱਧਰ ਨੂੰ, ਹਸਪਤਾਲ 'ਚ ਹੀ ਪੈਣਾ। ਚੱਕੋ ਖੁੰਡੀ। ਤੁਰ ਪਓਗੇ ਕਿ ਵੀਲ ਚੇਅਰ ਲਿਆਵਾਂ?
ਨਹੀਂ।
ਤੁਰ ਪਓਗੇ? ਆ ਜਾਓ ਬਾਪੂ ਪ੍ਰਮੋਦ ਜੀ। ਚੱਲ ਸੋਨੀ। ਹਾਂ, ਇਹਨੂੰ ਉਠਾ ਫੜ, ਇਹਨੂੰ ਉਠਾ। ਆ ਜਾਓ। ਆ ਮੈਨੂੰ ਹੱਥ ਫੜਾ ਦਿਓ ਇੱਕ। ਹਾਂਜੀ, ਹਾਂ, ਉਹ ਸਾਹਮਣੇ ਬਾਪੂ। ਜੇ ਨਹੀਂ ਤੁਰ ਹੁੰਦਾ ਤਾਂ ਵੀਲ ਚੇਅਰ ਮੰਗਾ ਲੈਣਾ। ਤੁਰ ਲਓਗੇ? ਠੀਕ ਹੈ।